ਕਿਰਤੀ ਕਿਸਾਨ ਯੂਨੀਅਨ ਵਾਲਾ ਜਿਹੜਾ ਆਗੂ ਸੀ, ਉਹਦੀਆਂ ਲੱਤਾਂ ਤੋੜਤੀਆਂ। ਕਿਉਂਕਿ ਜਦੋਂ ਜ਼ਮੀਨਾਂ ਦੀ ਗੱਲ ਚੱਲਦੀ ਹੈ, ਤੁਸੀਂ ਮੰਨੀ ਜਾਓ ਮਨਰੇਗਾ ਦਾ ਕੰਮ, ਤੁਸੀਂ 5 ਮਰਲੇ ਪਲਾਟ ਮੰਗੀ ਜਾਓ, ਤੁਸੀਂ ਜਨਤਕ ਵੰਡ ਪ੍ਰਣਾਲੀ ਦੀਆਂ ਸਹੂਲਤਾਂ ਮੰਗੀ ਜਾਓ, ਤੁਸੀਂ ਸ਼ਗਨ ਸਕੀਮਾਂ ਮੰਗੀ ਜਾਓ, ਤੁਸੀਂ ਬੱਸ ਸਰਵਿਸ ਫ੍ਰੀ ਮੰਗੀ ਜਾਓ, ਇਹ ਤੇ ਨਹੀਂ ਕਿਸੇ ਨੂੰ ਕੋਈ ਰੌਲਾ। ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਯਾਰ ਅਸੀਂ ਖੇਤ ਮਜ਼ਦੂਰ ਹਾਂ, ਅਸੀਂ ਆਪਦੀ ਦਿਹਾੜੀ ਦੇ ਨਾਲ ਬੱਚੇ ਪਾਲਦੇ ਸੀ, ਆਹ ਤੁਹਾਡੇ ਨਵੇਂ ਮਾਡਲ ਨੇ ਤਾਂ ਸਾਡਾ ਸਾਰਾ ਕੰਮ ਤਾਂ ਖੋਹ ਲਿਆ, ਕੰਮ ਸਾਨੂੰ ਆਹੀ ਆਉਂਦਾ ਖੇਤੀ ਕਰਨਾ। ਪਹਿਲਾਂ ਅਸੀਂ ਤੁਹਾਡੇ ਖੇਤਾਂ 'ਚ ਕੰਮ ਕਰਦੇ ਸੀ, ਹੁਣ ਖੇਤਾਂ ਦਾ ਕੰਮ ਤੁਸੀਂ ਨੇ ਖੋਹ ਲਿਆ, ਸਾਨੂੰ ਜ਼ਮੀਨ ਦੇ ਦਿਓ। ਫਿਰ ਆ ਤੀਜੇ ਹਿੱਸੇ ਵਾਲੀ ਗੱਲ ਨਿਕਲੀ ਵੀ ਪੰਚਾਇਤੀ ਜ਼ਮੀਨ ਚੋਂ ਭਾਈ ਤੀਜਾ ਹਿੱਸਾ ਦੇ ਦਿਓ ਇਹਨਾਂ ਨੂੰ। ਤੀਜਾ ਹਿੱਸਾ ਵੀ ਠੇਕੇ ਤੇ ਦੇਣਾ, ਉਹ 'ਚ ਵੀ ਠੇਕੇ ਤੇ ਦੇਣਾ। ਆ ਬਠੋਈ ਪਿੰਡ ਦੀ ਘਟਨਾ ਵਾ, ਅਸੀਂ ਕੱਲ੍ਹ ਹੀ ਮਿਲ ਕੇ ਆਏ ਆ। ਉੱਥੇ ਠੇਕੇ ਤੇ ਦਿੱਤੀ ਹੈ ਜ਼ਮੀਨ ਮਜ਼ਦੂਰਾਂ ਨੂੰ। ਹਾਲਾਂਕਿ ਚੱਲ ਉਹਨਾਂ ਦਾ ਡਿਗਰੀਆਂ ਦਾ ਰੌਲਾ, ਕਿਸਾਨਾਂ ਦਾ ਹੋਰ ਕਿਸਮ ਦਾ ਰੌਲਾ। ਮਜ਼ਦੂਰਾਂ ਨੂੰ ਠੇਕੇ ਤੇ ਦਿੱਤੀ ਹੈ ਉਹ 98 ਏਕੜ ਦੇ ਵਿੱਚੋਂ 32 ਏਕੜ ਮਜ਼ਦੂਰਾਂ ਨੂੰ ਦਿੱਤੀ ਹੈ ਠੇਕੇ ਤੇ, ਕਿੱਲਾ 32 ਲੱਖ ਹਜ਼ਾਰ ਦਾ, ਤੇ ਜਨਰਲ ਕੈਟੇਗਰੀ ਦੀਆਂ ਨੂੰ ਦਿੱਤਾ ਹੋਈ ਕਿੱਲਾ 15,000 ਦਾ। ਹਾਲਾਂਕਿ ਤੁਸੀਂ ਆਪਣੇ ਪਿੰਡਾਂ 'ਚ ਕਰਦੇ ਹੋ ਜਿਹੜੀ ਜ਼ਮੀਨਾਂ ਦਾ ਠੇਕਾ, ਤਾਂ ਘੱਟੋ ਘੱਟ 15 ਤੋਂ ਲੈ ਕੇ 20,000 ਤੋਂ ਉੱਤੇ ਠੇਕਾ ਮਜ਼ਦੂਰਾਂ ਨੂੰ ਹੋਣਾ ਨਹੀਂ ਚਾਹੀਦਾ। ਕਿਸਾਨਾਂ ਦਾ 70, 60 ਤੋਂ ਲੈ ਕੇ 70, 75 ਤੱਕ ਚੱਲਦਾ। ਇਹੀ ਹੈ ਬਠੋਈ ਦੀ, ਬਾਹਲੀ ਦੂਰ ਨਹੀਂ, ਕੱਲ੍ਹ ਦੀ ਘਟਨਾ ਲਿਖਤੀ ਹੈ, ਪਈ ਹੈ ਸਾਡੇ ਕੋਲ। ਤੇ ਆ ਜਦੋਂ ਤੁਸੀਂ ਗੱਲਾਂ ਕਰਦੇ ਹੋ ਤਾਂ ਪੀੜ ਹੁੰਦੀ ਹੈ ਬਈ। ਹੁਣ 2-3 ਸਾਲ ਤੋਂ ਤੁਸੀਂ ਨੇ ਪਾਪੜੇ ਦੀ ਜ਼ਮੀਨ ਤੀਜੇ ਹਿੱਸੇ ਦੀ ਠੇਕੇ ਤੇ ਲੈ ਕੇ ਆਪਦਾ ਹਿੱਸਾ ਪਟਾ ਲਿਖਾ ਲਿਆ। 3 ਸਾਲਾਂ, 3 ਸਾਲਾਂ ਨਹੀਂ ਹੁੰਦੇ, 3 ਸਾਲਾਂ ਦਾ ਪਟਾ ਲਿਖਾ ਲਿਆ। ਇਹ ਭਲਾ ਉਹ ਚੌਧਰੀ ਨੂੰ ਵਾਰਾ ਕਿਵੇਂ ਖਾਊ ਜਿਹਨੇ 10 ਸਾਲ ਹੋ ਗਏ ਤੇ ਵਾਹੁੰਦੇ ਨੂੰ, ਉਹਨੂੰ ਕਿਵੇਂ ਵਾਰਾ ਖਾਊਗੀ ਇਹ? ਕੀ ਹੈ ਨਾਮ ਬਾਈ ਉਹਦਾ? ਹੁਕਮੀ, ਹੁਕਮੀ ਸਰਪੰਚ, ਸਾਬਕਾ ਸਰਪੰਚ। ਫਿਰ ਜਿਹੜੀ ਆਹ ਘਟਨਾ ਵਾਪਰੀ ਹੈ, ਨਿਕਲ ਜੂਗਾ ਹੁਕਮੀ ਚੋਂ ਬਾਹਰ ਵੀ ਮੈਂ ਨਹੀਂ ਹਾਂ, ਮੈਂ ਤਾਂ ਗੁਰਦੁਆਰੇ ਚੜ੍ਹਦਾ। ਅਸੀਂ ਅਜੇ ਤਾਂ ਤੇਰਾ ਨਾਂ ਅੱਜ ਲੈਂਦੇ ਹਾਂ ਨਾ ਬਾਈ, ਰਾਤ ਦੀ ਮੌਕਾ ਤੋਂ ਲੱਗੀ ਹੋਈ ਤੈਨੂੰ।
ਤੂੰ ਰਾਤ ਤੰਬੀ ਕਾਹਤੋਂ ਭਿਉਈ? ਤੂੰ ਤਾਂ ਬਹੁਤ ਸੂਰਮਾ ਬੰਦਾ ਹੈ। ਤੇ ਇੱਕ ਮਜ਼ਦੂਰ ਆਗੂ ਨੂੰ ਸ਼ਰੇਆਮ ਬਾਜ਼ਾਰ ਕੁੱਟਤਾ। ਬਹਾਦਰ ਬੰਦਾ ਤੈਂ, ਬਹਾਦਰੀ ਦਾ ਕੰਮ ਕੀਤਾ ਹੈ। ਮੋਕ ਕਿਉਂ ਲੱਗੀ ਹੈ ਤੈਨੂੰ? ਦੂਰ ਦਾ ਨਹੀਂ ਹੈ ਤੂੰ। ਜੇ ਰਿਸ਼ਤੇਦਾਰੀਆਂ ਕੱਢੇ, ਦਰਜਨ ਨਿਕਲ ਆਉਣਗੀਆਂ ਤੇਰੇ ਪਿੰਡ 'ਚ ਸਾਡੀਆਂ। ਅਸੀਂ ਵੀ ਇੱਥੇ ਹਾਂ। ਕਦੇ ਬਰਾਬਰ ਦੇ ਨੂੰ ਟੱਕਰ ਨਾ ਬਈ। ਇੱਕ ਮਜ਼ਦੂਰ ਸੀ, ਕਹਿ ਰਿਹਾ ਤੇਰੇ ਪਰਿਵਾਰ ਦਾ ਬੰਦਾ ਜਾ ਕੇ ਕਿ ਸਾਧ ਦਾ ਤਾਂ ਸੋਧਤਾ ਯਾਰ। ਜਿਹਨੂੰ ਕਹਿੰਦਾ ਉਹਨੂੰ ਕਹਿੰਦਾ ਵੀ ਤੂੰ ਦੇਖ ਲੈ ਬਾਈ, ਫਿਰ ਤੈਂ ਕਿਵੇਂ ਚੱਲਣਾ। ਸਾਧ ਤਾਂ ਸੋਧ ਦਾ। ਤੂੰ ਜਿਹਨੂੰ ਕਹਿੰਦਾ ਫਿਰ ਤੇਰੇ ਵਾਲੇ ਆਗੂ ਨੂੰ, ਫਿਰ ਤਾਂ ਦੂਜੀ ਤੇਰੀ ਸੂਈ ਸਾਡੇ ਕਨੀ ਹੈ। ਚੈਲੰਜ ਹੈ ਬਾਈ, ਜਦੋਂ ਮਰਜ਼ੀ ਆ ਜੀ, ਲੈ ਲਈ ਟੱਕਰ, ਬਰਾਬਰ ਦੇ ਨਾਲ ਲੈ ਲਈ ਟੱਕਰ। ਕੋਈ ਵੀ ਬੰਦਾ ਆਪ ਤੋਂ ਹੀਣੇ ਦੇ, ਤੇਰੇ ਘਰੇ ਕੋਈ ਲੰਘਿਆ ਜਾਂਦਾ ਮਜ਼ਦੂਰ ਹੈ, ਓਏ ਖੰਗਿਆ ਕਿਉਂ? ਨਹੀਂ ਚਾਚਾ, ਮੈਥੋਂ ਤਾਂ ਊਈਂ ਖੰਘ ਨਿਕਲ ਗਈ। ਜਦੋਂ ਕੋਈ ਬਰਾਬਰ ਦਾ ਆ ਕੇ ਲਲਕਾਰਾ ਮਾਰ ਕੇ ਲੰਘ ਜਾਂਦਾ, ਕੋਈ ਨਹੀਂ ਬਾਈ, ਅੱਜ ਤੇਰੀ ਥੋੜੀ ਜਿਹੀ ਵੱਧ ਲੱਗੀ ਹੋਈ ਹੈ ਤਾਂ ਕਰਕੇ, ਉਦੋਂ ਐਂ ਬੋਲਦਾ, ਐਂ ਹੱਥ ਉੱਠ ਖੜਿਆ ਉੱਥੇ ਤੇਰਾ, ਠੀਕ ਹੈ, ਕੋਈ ਗੱਲ ਨਹੀਂ। ਇਹਨੇ ਹੱਥ ਐਸ ਗੱਲ ਚੋਂ ਨਹੀਂ ਚੱਕਿਆ। ਹੁਣ ਇਹਦੇ ਪਿੱਛੇ ਕੌਣ ਕੌਣ ਨੇ, ਕਿੰਨੇ ਬੈਠੇ ਨੇ, ਕੀ ਖੇਡ ਹੈ? ਪਹਿਲੀ ਗੱਲ ਤਾਂ ਇਸ ਗੱਲ ਤੇ ਸ਼ੱਕ ਪੈਂਦਾ ਹੈ ਵੀ ਜਦੋਂ ਹਰ ਭਗਵਾਨ ਤੇ ਉਹ ਕੁੱਟ ਰਹੇ ਨੇ ਮੁੰਡੇ, ਜਿਹੜੇ ਚਾਰ ਬਦਮਾਸ਼ ਲਾਏ ਸੀ, ਉਹਦੀ ਵੀਡੀਓ ਬਣ ਗਈ। ਕਮਾਲ ਦੀ ਗੱਲ ਹੈ, ਕੋਈ ਬੰਦਾ ਤਿਆਰੀ ਖੜਾ ਸੀ ਵੀ ਹੁਣ ਅਟੈਕ ਹੋਣਾ। ਇਹਦਾ ਤਾਂ ਮਤਲਬ ਇਹੀ ਬਣਦਾ ਹੈ ਵੀ ਤਿਆਰੀ ਤਾਂ ਪੂਰੀ ਸੀ, ਵੀ ਜਦੋਂ ਉਹਨੂੰ ਢਾਹ ਲਿਆ, ਉਹਦੀ ਵੀਡੀਓ ਬਣ ਗਈ। ਇਹਦਾ ਜੇ ਤੁਸੀਂ ਪਿੰਡ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਕੇ ਆਏ ਹੋ, ਜੇ ਪਿੰਡ ਦੇ ਵਿੱਚ ਤੁਸੀਂ ਉਸ ਕਿੱਲੇ ਦੇ ਵਿੱਚ ਹੀ ਜੇ ਮਿੱਟੀ ਚੱਕਣੀ ਹੈ ਤਾਂ ਵੀ ਮਜ਼ਦੂਰਾਂ ਵਾਲੇ ਕਿੱਲੇ ਚੋਂ, ਜੇ ਵਾਟਰ ਪੁਆਇੰਟ ਨੂੰ ਜਾਂ ਕਿਸੇ ਦੇ ਘਰ ਨੂੰ ਰਾਹ ਦੇਣਾ ਹੈ ਤਾਂ ਵੀ ਮਜ਼ਦੂਰਾਂ ਵਾਲੇ ਕਿੱਲੇ ਚੋਂ, ਚਾਹੇ ਕਿਸੇ ਦੀ ਫਸਲ ਵਾਹੀ ਹੈ ਮਜ਼ਦੂਰਾਂ ਦੀ ਤਾਂ ਵੀ ਵਾਹਤੀ, ਬੇਲਾਂ ਲਾਈਆਂ ਨੇ ਤੁਸੀਂ ਤਾਂ ਵੀ ਵਾਹਤੀਆਂ। ਤੁਸੀਂ ਐਂ ਦੱਸ ਦਿਓ ਹੁਕਮੀ ਜੀ, ਕਿਸੇ ਜੱਟ ਦਾ ਜੇ ਬੀਜਿਆ ਹੁੰਦਾ ਕਿੱਲਾ, ਤੂੰ ਵੜ ਜਾਂਦਾ ਵਿੱਚ ਉਹਦੇ? ਜਾਂ ਐਂ ਕਰ, ਕਿਸੇ ਜੱਟ ਦਾ ਕਿੱਲਾ ਵਾਹ ਕੇ ਦਿਖਾ ਤੇ ਨਿਕਲ ਕੇ ਦਿਖਾਈਂ ਕਿੱਲੇ ਚੋਂ ਬਾਹਰ। ਬਸ ਐਂ ਜ਼ੋਰ ਦਿਖਾਇਆ ਵੀ ਇਹ ਕੀ ਕਰ ਲੈਣਗੇ।
ਐਂ ਜ਼ੋਰ ਦਿਖਾਇਆ, ਬੇਲਾਂ ਵੀ ਵਾਹਤੀਆਂ, ਸਰੋਂ ਵੀ ਵਾਹਤੀ। ਕੌਣ ਕਹਿੰਦਾ ਤੁਹਾਨੂੰ ਵੀ ਤੁਸੀਂ ਗੁਰੂ ਘਰ ਵਾਸਤੇ ਮਿੱਟੀ ਨਾ ਚੱਕੋ? ਕਿਹਨੇ ਕਿਹਾ ਵੀ ਤੁਹਾਨੂੰ ਮਿੱਟੀ ਦਿੰਦੇ ਨਹੀਂ? ਘੱਟੋ ਘੱਟ ਮਾਲਕ ਨੂੰ ਬੁਲਾ ਕੇ ਗੱਲ ਤਾਂ ਕਰ ਲਓ, ਭਾਈ ਤੇਰੀ ਸਰੋਂ ਕਿੰਨੇ ਕੁ ਦੀ ਹੈ? ਆਹ ਤੇਰੀ ਸਰੋਂ ਹੈ, ਆਹ ਚੱਕ ਪੈਸੇ, ਅਸੀਂ ਨੇ ਮਿੱਟੀ ਪਾਉਣੀ ਹੈ ਗੁਰਦੁਆਰੇ ਨੂੰ, ਤੈਨੂੰ ਸਾਫ਼ ਕਰਕੇ ਦੇ ਦਾਂਗੇ, ਰੌਲਾ ਮੁੱਕਦਾ। ਹੁਣ ਉਸੇ ਕਿੱਲੇ ਚੋਂ ਮਿੱਟੀ ਚੱਕਣੀ ਹੈ, ਉਸੇ ਕਿੱਲੇ ਚੋਂ ਵਾਟਰ ਪੁਆਇੰਟ ਲਾਉਣਾ ਹੈ, ਉਸੇ ਕਿੱਲੇ ਚੋਂ ਰਾਹ ਦੇਣਾ ਕਿਸੇ ਨੂੰ। ਇਹ ਰੜਕ ਕਿੱਲੇ ਦੀ ਹੈ ਕਿ ਮਿੱਟੀ ਦੀ ਹੈ ਕਿ ਰੜਕ ਇਸ ਗੱਲ ਦੀ ਹੈ ਵੀ ਤੀਜੇ ਹਿੱਸੇ ਦੀ ਜ਼ਮੀਨ ਇਹਨਾਂ ਨੇ ਕਿਉਂ ਬਣਾ ਲਈ? ਤੁਹਾਨੂੰ ਪੀੜ ਹੋ ਰਹੀ ਹੈ ਇਸ ਗੱਲ ਦੀ ਵੀ ਤੀਜੇ ਹਿੱਸੇ ਦੀ ਮਜ਼ਦੂਰ ਜ਼ਮੀਨਾਂ ਕਿਉਂ ਲੈਣ ਲੱਗ ਗਏ? ਹਾਲਾਂਕਿ ਪਹਿਲਾਂ ਠੇਕਾ ਦੇਣਾ, ਫਿਰ ਉੱਥੇ ਕੰਮ ਕਰਨਾ, ਫਿਰ ਜੇ ਕੁਛ ਹੱਥ ਜਾਊਗਾ ਫੇਰ ਹੈ। ਸੋਨੂੰ ਕੀ ਦੇਤਾ ਜ਼ਮੀਨਾਂ ਨੇ? ਅਸੀਂ ਤਾਂ ਜ਼ਮੀਨਾਂ ਦੇ ਮਾਲਕ ਹਾਂ, ਅਸੀਂ ਕਿਉਂ ਖੁਦਕੁਸ਼ੀਆਂ ਕਰੀ ਜਾਂਦੇ ਹਾਂ? ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਇੱਕ ਸਮਾਜ ਦਾ ਉਹ ਹਿੱਸਾ ਜਿਹੜਾ ਹਰ ਵੇਲੇ ਸਾਡੇ ਮੋਢੇ ਨਾਲ ਮੋਢਾ ਲਾਉਂਦਾ ਹੈ, ਜਿਹੜਾ ਹਰ ਵੇਲੇ ਸਾਡੇ ਬਰਾਬਰ ਖੜਦਾ ਹੈ, ਜਿਹੜਾ ਹਰ ਵੇਲੇ ਦੁੱਖ ਦਾ ਸੀਰੀ ਹੁੰਦਾ ਹੈ, ਜਿਹੜਾ ਹਰ ਵੇਲੇ ਉਸ ਠੰਡੀ ਰਾਤ 'ਚ ਜਦੋਂ ਸੀਰੀ ਤੇ ਜ਼ਿਮੀਦਾਰ ਪਾਣੀ ਲਾਉਂਦੇ ਨੇ, ਕਹਿ ਦਿੰਦਾ, ਚਾਚਾ ਤੂੰ ਐਂ ਕਰ, ਤੂੰ ਰਜਾਈ 'ਚ ਪੈ ਜਾ, ਪਾਣੀ ਮੈਂ ਲਾ, ਕੋਈ ਨਹੀਂ, ਬਹੁਤ ਹੋ ਗਿਆ। ਤੇ ਉਹਨਾਂ ਨੂੰ ਤੁਸੀਂ ਬਰਾਬਰ ਆਉਂਦਾ ਦੇਖ ਕੇ ਵੀ ਰਾਜੀ ਨਹੀਂ। ਅਜੇ ਤਾਂ ਠੇਕੇ ਤੇ ਮੰਗਦੇ ਨੇ ਇਹ। ਜੇ ਭਲਾ ਮਾਲਕੀ ਮੰਗ ਲੈਣਾ, ਇਹ ਤਾਂ ਮਾਲਕੀ ਮੰਗਣਗੇ, ਇਹ ਕਹਿਣਗੇ ਵੀ ਸਾਨੂੰ ਮਾਲਕੀ ਦਿਓ, ਸਾਨੂੰ ਜ਼ਮੀਨ ਦਿਓ, ਸਾਨੂੰ ਨਹੀਂ ਚਾਹੀਦਾ ਤੁਹਾਡਾ ਆਟਾ, ਸਾਨੂੰ ਨਹੀਂ ਚਾਹੀਦਾ ਮਨਰੇਗਾ ਦਾ ਕੰਮ, ਸਾਨੂੰ ਨਹੀਂ 5 ਮਰਲੇ ਦੇ ਪਲਾਟਾਂ ਦੀ ਲੋੜ, ਸਾਨੂੰ ਜ਼ਮੀਨਾਂ ਦਿਓ। ਦੱਸੋ ਕਾਹਤੋਂ ਨਹੀਂ ਦਿੰਦੇ? ਫੇਰ ਕਿੱਧਰ ਜਾਓਗੇ ਤੁਸੀਂ? ਫੇਰ ਕਿੱਧਰ ਜਾਓਗੇ? ਕਿ ਮਜ਼ਦੂਰ ਠੀਕ ਹੈ, ਆਮ ਕਹਿੰਦੇ ਹੁੰਦੇ ਨੇ ਜ਼ਮੀਨ ਡਾਂਗ ਵਾਲੇ ਦੀ ਹੁੰਦੀ ਹੈ, ਜਿਹਦੇ ਕੋਲ ਡਾਂਗ ਤਕੜੀ ਹੈ ਉਹਦੀ ਜ਼ਮੀਨ ਤਕੜੀ ਹੈ। ਅਜੇ ਮਜ਼ਦੂਰਾਂ ਕੋਲ ਸਿਰਫ ਐਡੀ ਕੀ ਡਾਂਗ ਹੈ ਵੀ ਤੀਜੇ ਹਿੱਸੇ ਦੀ ਜ਼ਮੀਨ ਬਣਾਉਣ ਦੇ ਹੱਕਦਾਰ ਉਹਦੇ ਸਮਰੱਥ ਹੋ ਗਏ। ਬਸ ਜਿੱਦੇ ਡਾਂਗ ਇਹਨਾਂ ਦੀ ਆ ਗਈ ਨਾ ਬਾਈ, ਵੀ ਜ਼ਮੀਨ ਉਹਦੀ ਹੈ ਜਿਹੜਾ ਖੇਤਾਂ 'ਚ ਕੰਮ ਕਰੂਗਾ, ਫਿਰ ਤੁਸੀਂ ਤਾਂ ਤੂੜੀ ਦੀ ਟਰਾਲੀ ਨਹੀਂ ਲਾ ਸਕਦੇ, ਖੜੀ ਰਹਿੰਦੀ ਹੈ ਟਰਾਲੀ, ਤਿੰਨ ਤਿੰਨ ਦਿਨ ਸੜਕ ਤੇ ਪਈ ਰਹਿੰਦੀ ਟਰਾਲੀ ਤੂੜੀ ਦੀ। ਚਾਰ ਜੀ ਘਰ ਦੇ ਤੁਸੀਂ ਮਗਰ ਕਮਰੇ 'ਚ ਪਏ ਹੁੰਦੇ, ਮਜ਼ਦੂਰਾਂ ਨੂੰ ਉਡੀਕਦੇ ਆਉਣਗੇ ਕਿ ਨਹੀਂ ਆਉਣਗੇ। ਤੁਸੀਂ ਤਾਂ ਝੋਨਾ ਨਹੀਂ ਲਾ ਸਕਦੇ ਆਪਣੇ ਖੇਤ 'ਚ, ਮੱਚਿਆ ਹੋਇਆ ਛਿੱਦਾ ਹੋਇਆ ਝੋਨਾ ਨਹੀਂ ਲੱਗਦਾ ਸੋਤੋਂ।
ਉਹ ਤੁਹਾਡੇ ਕੋਲੋਂ ਪਸ਼ੂਆਂ ਦਾ ਗੋਹਾ ਨਹੀਂ ਡੇਗਿਆ ਜਾਂਦਾ, ਤੁਹਾਡਾ ਸੀਵਰੇਜ ਬੰਦ ਹੋ ਜਾਏ, ਬਦਬੂ ਮਾਰੀ ਜਾਂਦੀ ਹੈ, ਘਰਾਂ 'ਚ ਬੈਠੇ ਰਹਿੰਦੇ ਹੋ। ਇਹਨਾਂ ਦਾ ਕੀਤਾ ਹੋਇਆ ਕੰਮ ਸਾਰਾ। ਇਹਨਾਂ ਦੇ ਪੈਰ ਚੁੰਮਣੇ ਚਾਹੀਦੇ ਨੇ, ਇਹਨਾਂ ਦੇ ਅਹਿਸਾਨਮੰਦ ਹੋਣਾ ਚਾਹੀਦਾ। ਉਲਟਾ ਤੁਸੀਂ ਇਹਨਾਂ ਤੇ ਵਾਰ ਕਰਕੇ ਇਹਨਾਂ ਦੀ ਜ਼ਬਾਨ ਬੰਦ ਕਰਨਾ ਚਾਹੁੰਦੇ ਹੋ। ਸ਼ਰਮ ਦੀ ਗੱਲ ਹੈ ਯਾਰ। ਇਹ ਪੰਜਾਬ ਹੈ, ਠੀਕ ਹੈ, ਚੱਲਦਾ ਬਿਹਾਰ 'ਚ ਕਿ ਮਜ਼ਦੂਰ ਕਿਸੇ ਸਰਮਾਏਦਾਰ ਦੇ ਘਰ ਦੇ ਮੂਹਰ ਦੀ ਲੰਘ ਕੇ ਜਾਂਦਾ ਹੈ, ਪਹਿਲਾਂ ਜੋੜੇ ਕੱਢ ਕੇ ਹੱਥ 'ਚ ਫੜਦਾ ਹੈ। ਜਦੋਂ ਉਹਦਾ ਘਰ ਲੰਘ ਜਾਂਦਾ ਹੈ, ਜੋੜੇ ਝਾੜ ਕੇ ਫਿਰ ਪਾ ਕੇ ਗਾਂਹ ਜਾਂਦਾ ਹੈ। ਮਜ਼ਦੂਰ ਸਾਈਕਲ ਤੇ ਆਉਂਦਾ ਹੈ, ਕਿਸੇ ਸਰਮਾਏਦਾਰ ਦੀ ਕੋਠੀ ਦੇ ਮੂਹਰੇ ਉੱਤਰ ਕੇ ਲੰਘਦਾ ਹੈ, ਜਦੋਂ ਉਹ ਘਰ ਲੰਘ ਜਾਂਦਾ, ਗਾਂਹ ਜਾ ਕੇ ਚੜ੍ਹਦਾ ਹੈ। ਮਜ਼ਦੂਰ ਦੀ ਬਰਾਤ ਜਾਂਦੀ ਹੈ, ਘੋੜੀ ਤੇ ਚੜ੍ਹ ਕੇ ਮਜ਼ਦੂਰ ਨਹੀਂ ਜਾ ਸਕਦਾ। ਭਿੱਟੇ ਜਾਂਦੇ ਆ, ਨਾਲ ਲੱਗ ਕੇ ਭਿੱਟੇ ਜਾਂਦੇ ਆ। ਕਣਕ ਨਹੀਂ ਪਿੱਟੀ ਜਾਂਦੀ, ਸਬਜ਼ੀ ਨਹੀਂ ਪਿੱਟੀ ਜਾਂਦੀ, ਕੋਰਾ ਨਹੀਂ ਪਿੱਟਿਆ ਜਾਂਦਾ ਜਿਹੜਾ ਖਾਣਾ ਚੋਂ ਇਹ ਕੱਢਦੇ ਨੇ। ਕੱਪੜੇ ਨਾਲ ਲੱਗ ਕੇ ਪਿੱਟੇ ਜਾਂਦੇ ਆ ਤੁਸੀਂ। ਸ਼ਰਮ ਕਰੋ। ਟੱਕਰ ਲੈਣੀ ਹੈ ਬਰਾਬਰ ਦੇ ਨਾਲ ਜਾਂ ਉੱਚੇ ਨਾਲ, ਭਿੜ ਕੇ ਦੇਖੋ। ਇਧਰੋਂ ਮਿਲਣਾ ਕੁਛ, ਉੱਤੋਂ ਮਿਲਣਾ ਕੁਛ। ਜੇ ਆਪਦਾ ਹਿੱਸਾ ਬਣਾਉਣਾ, ਤੁਹਾਡਾ ਹਿੱਸਾ ਉੱਤੇ ਪਿਆ। ਜਿਨ੍ਹਾਂ ਦਾ ਹਿੱਸਾ ਤੁਹਾਡੇ ਕੋਲੇ ਪਿਆ, ਤੁਸੀਂ ਉਹਨਾਂ ਦਾ ਖੋਹਣ ਨੂੰ ਤਿਆਰ ਨਹੀਂ, ਆਪਦਾ ਦੇਣ ਨੂੰ ਤਿਆਰ ਨਹੀਂ। ਤੁਹਾਨੂੰ ਜੇ ਕੁਛ ਮਿਲੂਗਾ ਨਾ, ਇਹਨਾਂ ਬਗੈਰ ਨਹੀਂ ਮਿਲ ਸਕਦਾ। ਇਹਨਾਂ ਦੇ ਸਹਿਯੋਗ ਤੋਂ ਬਿਨਾਂ ਤੁਸੀਂ ਕੋਈ ਵੀ ਦੁਨੀਆ ਦੀ ਲੜਾਈ ਜਿੱਤ ਨਹੀਂ ਸਕਦੇ। ਬਹੁਤ ਵੱਡਾ ਹਿੱਸਾ ਹੈ। ਕਹਿ ਸਕਦਾ ਕੋਈ ਕਿ ਅੱਜ ਆਗੂ ਤੇ, ਮਜ਼ਦੂਰ ਆਗੂ ਤੇ ਅਟੈਕ ਹੋਇਆ ਹੈ, ਕਿਸਾਨ ਜਥੇਬੰਦੀ ਨੂੰ ਬੜੀ ਪੀੜ ਹੋਈ। ਹਾਂ, ਸਾਨੂੰ ਬਹੁਤ ਜ਼ਿਆਦਾ ਪੀੜ ਹੋਈ, ਸਾਨੂੰ ਬਹੁਤ ਜ਼ਿਆਦਾ ਤਕਲੀਫ ਹੋਈ। ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਸਾਨੂੰ ਐਂ ਲੱਗਿਆ ਜਿਵੇਂ ਇੱਕ ਸਾਧੂ ਸਿੰਘ ਤਖਤੂਪੁਰਾ ਦਾ ਸਾਡੀਆਂ ਅੱਖਾਂ ਦੇ ਸਾਹਮਣੇ ਇੱਕ ਹੋਰ ਕਤਲ ਹੋ ਗਿਆ, ਐਂ ਲੱਗਿਆ ਸਾਨੂੰ। ਅਸੀਂ ਹਮਲੇ ਨੂੰ ਇਸੇ ਤਰ੍ਹਾਂ ਦੇਖਿਆ। ਸੋਨੂੰ ਲੱਗ ਸਕਦਾ ਹੁਣ ਵੀ ਚਾਰ ਗੁੰਡਿਆਂ ਦਾ ਸਧਾਰਨ ਅਟੈਕ ਸੀ। ਅਟੈਕ ਦਾ ਉਹ ਤਰੀਕਾ, ਅਟੈਕ ਦੀ ਉਹ ਪਲਾਨ ਕਿਸੇ ਆਗੂ ਨੂੰ ਖਤਮ ਕਰਨ ਵਾਲੀ ਪਾਲਿਸੀ ਤੋਂ ਘੱਟ ਨਹੀਂ ਸੀ। ਤਾਂ ਹੀ ਕਹਿੰਦੇ ਵੀ 307 ਲਾਓ। ਠੀਕ ਹੈ, ਸਰਕਾਰ ਲਾਉਂਦੀ ਹੈ ਕਿ ਨਹੀਂ ਲਾਉਂਦੀ, ਇਹ ਵੱਖਰਾ ਇਸ਼ੂ ਹੈ, ਅਸੀਂ ਦੇਖਾਂਗੇ ਸਰਕਾਰ ਨਾਲ।
ਮਜ਼ਦੂਰ ਸਾਥੀਆਂ ਨੂੰ ਇੱਕ ਸੁਨੇਹਾ ਹੈ ਮੇਰਾ, ਠੀਕ ਹੈ ਸਾਡੇ ਵਾਂਗ ਤੁਸੀਂ ਹਰੇਕ ਵਾਂਗ ਇਕੱਠਾਂ 'ਚ ਨਹੀਂ ਆ ਸਕਦੇ, ਕਿਸਾਨਾਂ ਵਾਂਗ ਤੁਸੀਂ ਮੋਰਚੇ ਲਾ ਕੇ ਲਗਾਤਾਰ ਨਹੀਂ ਬਹਿ ਸਕਦੇ, ਕਿਉਂਕਿ ਤੁਸੀਂ ਉਹੀ ਕਮਾ ਕੇ ਉਹੀ ਬੱਚਿਆਂ ਦੀ ਸ਼ਾਮ ਨੂੰ ਰੋਟੀ ਖਾਣੀ ਹੈ। ਅੱਜ ਜਿੰਨੀਆਂ ਭੈਣਾਂ ਧਰਨੇ 'ਚ ਆਈਆਂ ਨੇ, ਜਿੰਨੇ ਮਜ਼ਦੂਰ ਆਏ ਨੇ, ਦਿਹਾੜੀ ਛੱਡ ਕੇ ਆਏ ਹੋ, ਕੰਮ ਛੱਡ ਕੇ ਆਏ ਹੋ, ਘਰ ਦਾ ਘੱਟੋ ਘੱਟ ਤੁਹਾਡਾ 1-1 ਹਜ਼ਾਰ ਦਾ, 2-2 ਹਜ਼ਾਰ ਦਾ ਨੁਕਸਾਨ ਹੋਇਆ ਜ਼ਰੂਰ। ਅਸੀਂ ਇਸ ਦੀ ਭਰਪਾਈ ਕਰਨ ਦੇ ਸਮਰੱਥ ਨਹੀਂ, ਜਦੋਂ ਹੋ ਗਏ ਇਹ ਵੀ ਕਰ ਲਾਂਗੇ ਸਰਕਾਰ ਨਾਲ ਹਿਸਾਬ। ਪਰ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ, ਜਦੋਂ ਕੰਮ ਤੋਂ ਸ਼ਾਮ ਨੂੰ ਆ ਜਾਂਦੇ ਹੋ ਉਦੋਂ ਇਕੱਠੇ ਹੋ ਕੇ ਸਕੀਮ ਜ਼ਰੂਰ ਬਣਾਓ ਵੀ ਯਾਰ ਕੀ ਬਣ ਗਿਆ। ਬੇਸ਼ੱਕ ਕੁਝ ਵੀ ਨਾ ਕਰੋ, ਬੋਲ ਤਾਂ ਸਕਦੇ ਹੋ ਵੀ ਆਹ ਤੈਂ ਮਾੜਾ ਕਰਤਾ। ਮੈਨੂੰ ਪਤਾ ਲੱਗਿਆ ਵੀ ਪਾਪੜਾ ਇਕਾਈ ਹੈ ਜਿਹੜੀ ਸਾਡੀ, ਉਹ ਵੀ ਉਹਨਾਂ ਵੱਡੇ ਚੌਧਰੀਆਂ ਕੋਲੋਂ ਦਬਦੀ ਹੈ, ਉਹ ਦਾਬਾ ਝੱਲ ਨਹੀਂ ਸਕਦੀ। ਕਹਿ ਦਿਓ ਬੇਸ਼ੱਕ ਉਹਨਾਂ ਸਾਥੀਆਂ, ਸਾਡੀ ਪਾਲਿਸੀ ਦੇ ਮੁਤਾਬਕ ਚੱਲਣਾ ਤਾਂ ਸਾਡੇ ਨਾਲ, ਨਹੀਂ ਬਾਈ ਡੰਡੀ ਫੜੋ, ਜਿਹਦੇ ਨਾਲ ਮਰਜ਼ੀ ਕੰਮ ਕਰ ਲਓ। ਇਹ ਬਰਦਾਸ਼ਤ ਨਹੀਂ ਹੋਣਗੀਆਂ ਕਿਸੇ ਵੀ ਮਜ਼ਦੂਰ ਤੇ, ਕਿਸੇ ਵੀ ਜਥੇਬੰਦੀ ਦੇ ਮਜ਼ਦੂਰ ਤੇ, ਕਿਸੇ ਵੀ ਕਿਸਮ ਦੇ ਮਜ਼ਦੂਰ ਤੇ ਜਦੋਂ ਵੀ ਅਟੈਕ ਹੋਊਗਾ ਅਸੀਂ ਹਰ ਵੇਲੇ ਬਰਾਬਰ ਖੜੇ ਹਾਂ ਤੇ ਉਦੋਂ ਤੱਕ ਖੜੇ ਤੇ ਰਹਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਮਜ਼ਦੂਰ ਸਾਥੀਓ, ਸੋਨੂੰ ਹੌਸਲੇ ਬੁਲੰਦ ਕਰਕੇ ਇਹ ਤਾਕਤ ਨੂੰ ਹੋਰ ਮਜ਼ਬੂਤ ਕਰਨਾ ਪੈਣਾ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ, ਆਉਣ ਵਾਲਾ ਵਕਤ ਸੋਡਾ ਹੈ, ਕਿਉਂਕਿ ਵਕਤ ਜਿਵੇਂ ਇੱਕ ਸਾਡੇ ਅਧਿਆਪਕ ਆਗੂ ਬੋਲ ਕੇ ਗਏ ਕਿ ਜਾਬਰਾਂ ਨੇ ਆਪ 'ਚ ਭਿੜਨਾ, ਉਹ ਸਟੇਜ ਤੇ ਜਾਬਰ ਆ ਗਏ, ਉਹਨਾਂ ਦੇ ਭੇੜ ਕਿਸੇ ਨਾ ਕਿਸੇ ਰੂਪ ਦੇ ਵਿੱਚ ਨੰਗੇ ਚਿੱਟੇ ਬਾਹਰ ਆਉਣ ਲੱਗ ਗਏ, ਉਹਨਾਂ ਦੇ ਬਖਰੇਵੇਂ ਵੀ ਬਾਹਰ ਆਉਣ ਲੱਗ ਗਏ, ਉਹਨਾਂ ਦੇ ਕੋਲੇ ਮਨੁੱਖਤਾ ਨੂੰ ਮਾਰਨ ਵਾਲਾ ਸਮਾਨ ਵੀ ਜਿਹੜੀ ਬਾਹਰ ਆਉਣ ਲੱਗ ਗਿਆ। ਇਹ ਸਾਜ਼ਗਾਰ ਹਾਲਤਾਂ ਹੁੰਦੀਆਂ ਨੇ ਕਿਰਤੀਆਂ ਦੀ ਮੂਵਮੈਂਟ ਵਾਸਤੇ। ਇਹਨਾਂ ਹਾਲਤਾਂ ਦੇ ਵਿੱਚ ਜਿੰਨੀ ਇਸ ਤਾਕਤ ਨੂੰ ਤੁਸੀਂ ਮਜ਼ਬੂਤ ਕਰ ਲਓਗੇ, ਉਨੀ ਆਪਣੇ ਵਾਸਤੇ ਇਹ ਸਾਜ਼ਗਾਰ ਹੋਊ। ਇਸ ਕਰਕੇ ਠੀਕ ਹੈ, ਕਿਉਂਕਿ ਮਜ਼ਦੂਰ ਜਥੇਬੰਦੀਆਂ ਨੂੰ ਇਸ ਘਟਨਾ ਦਾ ਪਤਾ ਲੱਗਿਆ ਹੋਇਆ, ਉਹਨਾਂ ਦੇ ਵਿੱਚ ਜਿੱਡੀ ਮਤਲਬ ਇਸ ਗੱਲ ਦੀ ਭਾਂਬੜ ਮੱਚੇ ਨੇ ਉਹਨਾਂ ਦੇ ਦਿਲਾਂ 'ਚ, ਜਿੰਨਾ ਉਹਨਾਂ ਦੇ ਦਿਲਾਂ 'ਚ ਇਸ ਗੱਲ ਦਾ ਰੋਸ ਉੱਠਿਆ ਹੋਇਆ, ਉਹਦਾ ਇਜ਼ਹਾਰ ਤਾਂ ਲక్ష్ਮਣ ਹੋਰਾਂ ਨੂੰ ਪਤਾ ਹੋਣਾ, ਉਹਨਾਂ ਨਾਲ ਗੱਲਬਾਤ ਹੋਈ ਹੋਣੀ ਹੈ। ਪਰ ਅਸੀਂ ਜਿੰਨੇ ਕੁ ਵਾਸਤੇ ਜਿੰਨੀ ਕੁ ਕੰਮ ਗੱਲ ਕਰਨ ਵਾਸਤੇ ਆਏ ਹਾਂ, ਉਹਦੇ 'ਚ ਜਿੰਨੀ ਗਿਣਤੀ ਦੀ ਇੱਥੇ ਆਪਣੀ ਲੋੜ ਸੀ ਸਾਡੀ ਬੀਕੇ ਉਗਰਾਹਾਂ ਦੀ, ਉਹ ਕਿਹੜੇ ਗੱਲਾਂ ਸੁਨੇਹਾ ਕਰਕੇ ਫਰਕ ਰਹਿ ਗਿਆ, ਫੌਰੀ ਕਰਕੇ ਫਰਕ ਰਹਿ ਗਿਆ, ਕੰਮ ਕਰਕੇ ਫਰਕ ਰਹਿ ਗਿਆ, ਚਲੋ ਇਹ ਆਪਾਂ ਫੇਰ ਨਿਰਣਾ ਕਰ ਲਾਂਗੇ। ਪਰ ਅੱਜ ਇੱਥੋਂ ਤੁਸੀਂ ਕਿਹੜਾ ਚੌਂਕ ਬਣਦਾ ਬਚਦੇ ਹੋ? ਉਹ ਡੀਐਸਪੀ ਦਫ਼ਤਰ ਜਿੱਥੇ ਇਹ ਘਟਨਾ ਵਾਪਰੀ ਹੈ, ਉੱਥੋਂ ਤੱਕ ਮੁਜ਼ਾਹਰਾ ਜਾਣਾ, ਸਿੱਧਾ ਮੁਜ਼ਾਹਰਾ ਜਾਣਾ। ਮੇਰੀ ਬੇਨਤੀ ਹੈ ਤੁਹਾਨੂੰ ਵੀ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡੇ ਚੋਂ ਕੋਈ ਗੈਰ ਹਾਜ਼ਰ ਮੁਜ਼ਾਹਰੇ ਚੋਂ ਨਹੀਂ ਹੋਣਾ ਚਾਹੀਦਾ। ਅਸਲ ਜਿਹੜੀ ਹਾਜ਼ਰੀ ਹੈ ਨਾ ਆਪਣੀ ਦਾਣਾ ਮੰਡੀ 'ਚ ਤਾਂ ਆਪਾਂ ਨੇ ਦੇਖੀ, ਸ਼ਹਿਰ ਨੇ ਦੇਖਣੀ ਹੈ। ਸ਼ਹਿਰ ਦੇ ਵਿੱਚ ਐ ਨਹੀਂ ਵੀ ਯਾਰ ਕਿਸੇ ਵੱਡੇ ਆਗੂ ਦੇ ਉੱਤੇ ਜੇ ਅਟੈਕ ਹੋਇਆ ਤਾਂ ਲੋਕਾਂ ਨੇ ਉਹਦਾ ਪ੍ਰਦਰਸ਼ਨ ਕਿਵੇਂ ਕੀਤਾ ਹੈ, ਰੋਹ ਕੀ ਹੈ, ਤੁਹਾਡਾ ਗੁੱਸਾ ਕੀ ਹੈ, ਇਹਦਾ ਇਜ਼ਹਾਰ ਸ਼ਹਿਰ ਨੂੰ ਦੱਸਣਾ ਹੈ, ਲੋਕਾਂ ਨੂੰ ਦੱਸਣਾ। ਅਗਲੇ ਜਿਹੜੇ ਪ੍ਰੋਗਰਾਮ ਆਉਣਗੇ ਉਹ ਕਿਸ ਤਰ੍ਹਾਂ ਦੇ ਆਉਣਗੇ, ਕਿਹੋ ਜਿਹੀ ਹਾਲਤ ਬਣਦੀ ਹੈ, ਕਿਹੋ ਜਿਹਾ ਮੋੜਾ ਕੁੱਟੀਦਾ, ਉਹਦੇ ਮੁਤਾਬਕ ਚੁੱਪ ਰਹਿਣ ਵਾਲੇ ਨਹੀਂ ਹਾਂ ਆਪਾਂ। ਇਸ ਕਰਕੇ ਮਜ਼ਦੂਰ ਸਾਥੀਆਂ ਦਾ ਵੀ ਉਦੋਂ ਤੱਕ ਕੰਮ ਦੇ ਵਿੱਚ ਕੁਝ ਨਾ ਕੁਝ ਰੈਲ ਹੋ ਜਾਣੀ ਹੈ, ਬਰਸਾਤਾਂ ਵੀ ਸ਼ਾਇਦ ਹੋ ਜਾਣੀਆਂ ਨੇ, ਤੇ ਉਹ ਨਾ ਵੀ ਹੋਵੇ, ਕਸ ਵੀ ਹੋਵੇ ਕੰਮ ਦਾ, ਫਿਰ ਵੀ ਆਪਾਂ ਆਉਣ ਵਾਲੇ ਸਮੇਂ 'ਚ ਮਜ਼ਦੂਰ ਜਥੇਬੰਦੀਆਂ ਦੇ ਨਾਲ ਰਲ ਕੇ ਕੋਈ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਵੀ ਹੈ ਕਾਲ ਆਊਗੀ, ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਮੈਂ ਦੁਬਾਰਾ ਫਿਰ ਬੇਨਤੀ ਕਰਦਾ ਤੁਹਾਨੂੰ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਸ ਚੌਂਕ ਦੇ ਵਿੱਚ 5-4 ਮਿੰਟ ਲਾਉਣੇ ਆ, ਉੱਥੋਂ ਤੱਕ ਸਾਡਾ ਬੰਦਾ ਕੋਈ ਵੀ, ਭਾਵੇਂ ਵਹੀਕਲਾਂ ਨੂੰ, ਗੱਡੀਆਂ ਨੂੰ ਜਿਹੜੀਆਂ ਉੱਧਰ ਜਾਣ ਵਾਲੀਆਂ ਕਹਿ ਦੋ ਮਗਰ ਆ ਜਾਣਾ, ਪਰ ਤੁਸੀਂ ਉਹਦੇ ਵਿੱਚ ਨਹੀਂ ਬੈਠਣਾ। ਮੈਂ ਉੱਥੋਂ ਤੱਕ ਤੁਰ ਕੇ ਜਾਣ ਦੇ ਸਮਰੱਥ ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ। ਤੁਸੀਂ ਕਹੋ ਵੀ ਪ੍ਰਧਾਨ ਨੇ ਆਪ ਤਾਂ ਕਹਿਤਾ, ਆਪ ਨਹੀਂ ਆਇਆ, ਮੇਰੇ ਕੋਲੋਂ ਨਹੀਂ ਤੁਰਿਆ ਜਾਣਾ ਐਡੀ ਦੂਰ। ਇਸ ਕਰਕੇ ਤੁਸੀਂ ਨੇ ਕਿਸੇ ਨੇ ਵੀ ਗੈਰ ਹਾਜ਼ਰ ਨਹੀਂ ਹੋਣਾ। ਸਾਡੇ ਸੂਬੇ ਵਾਲੇ ਆਗੂ ਤੇ ਜ਼ਿਲ੍ਹੇ ਵਾਲੇ ਆਗੂ, ਮਜ਼ਦੂਰ ਜਥੇਬੰਦੀਆਂ ਦੇ ਟੀਚਰਾਂ ਤੇ ਜਿਹੜੀਆਂ ਆਪਣੇ ਦੂਜੀਆਂ ਜਥੇਬੰਦੀਆਂ ਦੇ ਸਾਥੀ ਨੇ, ਇਹ ਸਾਡੇ ਮੂਹਰੇ ਹੋਣਗੇ। ਬਾਕੀ ਤੁਹਾਨੂੰ ਸਟੇਟ ਸਕੱਤਰ ਸਾਹਿਬ ਦੱਸ ਦੇਣਗੇ ਰੂਟ।